ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਹਨਾ ਲਾਈਨਿੰਗ ਵਾਲੀ ਸਟ੍ਰੇਟ ਸਲਵਾਰ ਹੈ ਜਿਹੜੀ, ਉਹਦੀ ਕਟਿੰਗ ਕਰ ਰਹੇ ਹਾਂ ਤੇ ਨਾਲੇ ਇਹ ਵਰਕ ਵਾਲੀ ਸਲਵਾਰ ਹੈ ਇਸ ਤਰ੍ਹਾਂ। ਆ ਦੇਖੋ, ਇਹ ਵਰਕ ਵਾਲੀ ਸਲਵਾਰ ਹੈ, ਇਹ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਹੈ। ਹੁਣ ਦੇਖੋ ਹਨਾ, ਜਿਹੜੀ ਵਰਕ ਵਾਲੀ ਸਲਵਾਰ ਹੁੰਦੀ ਹੈ ਉਹਦੇ ਨੀਚੇ ਜਿਹੜਾ ਇਹ ਕੱਪੜਾ ਇਹ ਹਮੇਸ਼ਾ ਹੁੰਦਾ ਹੈ, ਇਹਨੂੰ ਆਪਾਂ ਨੇ ਇਸੇ ਤਰ੍ਹਾਂ ਰੱਖਣਾ ਹੈ। ਆਪਾਂ ਜਿਹੜੀ ਆਪਣੀ ਮੂਹਰੀ ਹੈਗੀ ਉਹ ਕੱਪੜੇ ਨੂੰ ਇਹ ਤੇ ਅਲੱਗ ਕੱਪੜਾ ਨਹੀਂ ਲਾਉਣਾ, ਇਹ ਤੇ ਪੇਸਟਿੰਗ ਕਰਕੇ ਮੂਹਰੀ ਬਣਾਵਾਂਗੇ ਆਪਾਂ ਇਸ ਤਰ੍ਹਾਂ। ਇਹਦੇ ਮੂਹਰੇ ਆਪਾਂ ਹਨਾ ਪਾਈਪਿੰਗ ਫਿਨਿਸ਼ਿੰਗ ਜੋ ਵੀ ਤੁਸੀਂ ਦੇਣੀ ਹੈ ਉਹ ਦੇ ਸਕਦੇ ਹੋ ਇਸ ਤਰ੍ਹਾਂ। ਜਿਹੜਾ ਇਹ ਵਰਕ ਹੈ ਆਪਾਂ ਬਸ ਸਿਰਫ ਇਹ ਇੰਨਾ ਕੁ ਉੱਚਾ ਰੱਖਾਂਗੇ ਇਹਨੂੰ, ਇਹ ਇੰਨਾ ਕੁ ਬਸ ਵੀ ਆਪਣੇ ਹਨਾ ਅੱਡੀ ਉਹ ਤੋਂ ਨਾ ਆਵੇ ਇੰਨਾ ਕੁ ਉੱਚਾ। ਜਿਹੜੀ ਆਪਾਂ ਆਹੀ ਕੱਪੜਾ ਹੈ ਇਹਦੇ ਨਾਲ ਹੀ ਆਪਾਂ ਨੇ ਜਿਹੜੀ ਬੁਕਰਮ ਹੈ ਉਹ ਪੇਸਟਿੰਗ ਕਰਨੀ ਹੈਗੀ। ਇਹ ਜਿਹੜੀ ਸਟ੍ਰੇਟ ਸਲਵਾਰਾਂ ਹੁੰਦੀਆਂ ਨੇ ਜੀ, ਇਹ ਇਹ ਹਿੱਪ ਦੇ ਹਿਸਾਬ ਨਾਲ ਬਣਦੀਆਂ ਨੇ ਹਨਾ। ਦੇਖੋ, ਜੇ ਤਾਂ ਤੁਸੀਂ ਬਿਲਕੁਲ ਸਟ੍ਰੇਟ ਸਲਵਾਰ ਚਾਹੁੰਦੇ ਹੋ ਵੀ ਸਾਡੀ ਬਿਲਕੁਲ ਹਨਾ ਪਲਾਜ਼ੋ ਦੀ ਤਰ੍ਹਾਂ ਉਹਦੀ ਲੁੱਕ ਆਵੇ, ਤਾਂ ਇਹ ਹਿੱਪ ਦੇ ਅਕੋਰਡਿੰਗ ਬਣਦੀ ਆ। ਜਿਹੜੀ ਅੱਜ ਮੈਂ ਸਟ੍ਰੇਟ ਸਲਵਾਰ ਬਣਾ ਰਹੀ ਹਾਂ, ਇਹ ਵੀਹ, ਇੱਕੀ, ਬਾਈ ਇਹ ਹਿੱਪ ਦੇ ਲਈ ਜਿਹੜੀ ਇਹ ਸਲਵਾਰ ਹੈ, ਇਹ ਇਹਦੀ ਇਸ ਤਰ੍ਹਾਂ ਕਟਿੰਗ ਹੋਊਗੀ, ਕਿਉਂਕਿ ਜਿਸ ਤਰ੍ਹਾਂ ਆਪਣੀ ਹਿੱਪ ਵਧੀ ਜਾਂਦੀ ਹੈ, ਆਪਣੀ ਹਿੱਪ ਨੂੰ ਕਵਰ ਕਰਨ ਲਈ ਹਨਾ ਘੇਰ ਚਾਹੀਦਾ ਹੁੰਦਾ ਹੈ, ਤਾਂ ਕਿ ਜਿਹੜੀ ਉਹਦੀ ਇਹ ਫਸਟ ਵਾਲੀ ਕਰੀਜ਼ ਹੈ ਇਹ ਬਿਲਕੁਲ ਆਪਣੇ ਪੈਰ ਨੂੰ, ਗੋਡੇ ਨੂੰ ਬਿਲਕੁਲ ਸਾਹਮਣੇ ਆਵੇ। ਲੇਕਿਨ ਜਦੋਂ ਹਨਾ ਆਪਾਂ ਘੱਟ ਘੇਰ ਦੀ ਜ਼ਿਆਦਾ ਹਿੱਪ ਵਾਲੀ ਹਿੱਪ ਵਾਸਤੇ ਸਟ੍ਰੇਟ ਸਲਵਾਰ ਬਣਾ ਦਿੰਦੇ ਆ, ਤਾਂ ਉਹਦੀ ਜਿਹੜੀ ਮੂਹਰੀ ਹੈ ਉਹ ਬਾਹਰ ਨੂੰ ਘੁੰਮੀ ਜਾਂਦੀ ਆ। ਜੇ ਐਨ ਬਿਲਕੁਲ ਮੂਹਰੀ ਸਿੱਧੀ ਖੜੀ ਹੋਵੇ ਆਪਣੀ, ਬਿਲਕੁਲ ਪਲਾਜ਼ੋ ਵਾਂਗੂ ਤੁਸੀਂ ਚਾਹੁੰਦੇ ਹੋ, ਤਾਂ ਜਿਹੜੀ ਸਟ੍ਰੇਟ ਸਲਵਾਰ ਬਣਾਉਣ ਲੱਗੇ ਤੁਸੀਂ ਹਿੱਪ ਦਾ ਧਿਆਨ ਰੱਖਿਆ ਕਰੋ। ਪਹਿਲਾਂ ਮੈਂਨੇ ਸਟ੍ਰੇਟ ਸਲਵਾਰ ਦੀ ਵੀਡੀਓ ਪਾਈ ਸੀਗੀ, ਉਹ ਹੈਗੀ ਤੀ ਸਤਾਰਾਂ, ਅਠਾਰਾਂ, ਉੱਨੀ ਹਿੱਪ ਵਾਸਤੇ। ਅੱਜ ਜਿਹੜੀ ਮੈਂ ਇਹ ਸਲਵਾਰ ਬਣਾ ਰਹੀ ਹਾਂ, ਇਹ ਵੀਹ, ਇੱਕੀ, ਬਾਈ ਇਹ ਤਿੰਨ ਨਾਪ ਦੀ ਹਿੱਪ ਵਾਸਤੇ ਇਹ ਸਲਵਾਰ ਹੈ, ਬਹੁਤ ਸਹੀ ਰਹਿੰਦੀ ਹੈ। ਫੇਰ ਮੈਂ ਇੱਕ ਦਿਨ ਤੁਹਾਨੂੰ ਹਨਾ ਜਿਵੇਂ ਬਾਈ ਤੋਂ ਪਲੱਸ ਤੇਈ, ਚੌਵੀ, ਪੱਚੀ ਤੱਕ ਦੀ ਹਿੱਪ ਦੀ ਸਲਵਾਰ ਹੈ ਜਿਹੜੀ ਸਟ੍ਰੇਟ ਸਲਵਾਰ, ਉਹਦੀ ਕਟਿੰਗ ਦੀ ਵੀਡੀਓ ਮੈਂ ਫੇਰ ਕਦੇ ਬਣਾਉਂਗੀ। ਹੁਣ ਮੈਂ ਇਹਦੀ ਜਿਹੜੀ ਵੀਡੀਓ ਹੈ ਉਹ ਬਣਾ ਰਹੀ ਹਾਂ। ਪਹਿਲਾਂ ਤਾਂ ਆਪਾਂ ਦੇਖੋ ਇਹਨੂੰ ਇਸੇ ਤਰ੍ਹਾਂ ਆਪਾਂ ਇਹਨੂੰ ਦੂਰਾ ਕਰ ਲਾਂਗੇ। ਇਹ ਆਪਾਂ ਨਾ ਕੱਲੇ ਕੱਲੇ ਪੱਲੇ ਦੀ ਕਟਿੰਗ ਕਰਾਂਗੇ, ਫਿਰ ਆਪਾਂ ਉਧਰੋਂ ਮੋੜ ਕੇ ਤੇ ਫਿਰ ਇਹਦੀ ਲਾਈਨਿੰਗ ਦੀ ਕਟਿੰਗ ਕਰਨੀ ਦੱਸੂ ਮੈਂ ਤੁਹਾਨੂੰ, ਕਿਉਂਕਿ ਲਾਈਨਿੰਗ ਦਾ ਜਿਹੜਾ ਪਣਾ ਹੈ ਨਾ ਉਹ ਘੱਟ ਹੁੰਦਾ ਹੈ, ਇਹ ਪਣਾ ਜ਼ਿਆਦਾ ਹੈ। ਵੀ ਇਹਦੇ ਥੱਲੇ ਜਿਹੜੀ ਲਾਈਨਿੰਗ ਲਾਉਣੀ ਆ ਉਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਇੱਕ ਗੱਲ ਹੋਰ ਹੈ ਜੀ, ਜਿਉਂ-ਜਿਉਂ ਹਨਾ ਆਪਣੀ ਇਹ ਆਪਾਂ ਆਪਣੀ ਹਿੱਪ ਜ਼ਿਆਦਾ ਹੁੰਦੀ ਜਾਂਦੀ ਹੈ, ਉਹਦੇ ਹਿਸਾਬ ਨਾਲ ਜਿਹੜੀ ਆਪਣੀ ਇਹ ਸਲਵਾਰ ਹੈ ਇਹ ਪਿੱਛੋਂ ਚੱਕੀ ਜਾਂਦੀ ਹੈ। ਜਿਹੜੀ ਪਤਲੇ ਬੰਦਿਆਂ ਦੀ ਹੈ ਨਾ ਸਟ੍ਰੇਟ ਸਲਵਾਰ ਹੁੰਦੀ ਹੈ, ਦੇਖੋ ਉਹ ਤਾਂ ਪਿੱਛੋਂ ਘੱਟ ਚੱਕੀ ਜਾਂਦੀ ਹੈ ਕਿਉਂਕਿ ਉਹਨਾਂ ਦੀ ਹਿੱਪ ਘੱਟ ਹੁੰਦੀ ਹੈ। ਜਿਉਂ-ਜਿਉਂ ਆਪਣੀ ਹਿੱਪ ਵਧੀ ਜਾਂਦੀ ਹੈ, ਫਿਰ ਸਲਵਾਰ ਆਪਣੀ ਪਿੱਛੋਂ ਚੱਕੀ ਜਾਂਦੀ ਹੈ। ਇਹ ਜਿਹੜੀ ਮੈਂ ਸਲਵਾਰ ਹੈ ਇਹਦੀ ਮੈਂ ਕਟਿੰਗ ਇਸ ਤਰ੍ਹਾਂ ਕਰੂੰ ਵੀ ਪਿੱਛੋਂ ਚੱਕੀ ਬਣਾ ਜਾਵੇ। ਤੁਸੀਂ ਧਿਆਨ ਨਾਲ ਵੀਡੀਓ ਦੇਖਿਓ। ਆਹ ਦੇਖੋ ਜਿੰਨੀ, ਆਹ ਦੇਖੋ ਉਰੋਂ ਆਪਾਂ ਨੇ ਜਿੰਨੀ ਆਪਣੀ ਸਲਵਾਰ ਤਿਆਰ ਕਰਨੀ ਹੈਗੀ ਉਹ ਆਪਾਂ ਨੇ ਦੇਖੋ ਉਰੋਂ ਤੁਸੀਂ ਦੇਖੋ ਉਰੋਂ ਆਪਾਂ ਅੱਧਾ ਇੰਚ ਦੀ ਹੈ ਨਾ ਨਿਸ਼ਾਨੀ ਹੈ ਜਿਹੜੀ ਆਪਾਂ ਉਰੇ ਲਾ ਲਾਂਗੇ। ਇੰਨੀ ਆਪਾਂ ਇਹਨੂੰ ਮੂਹਰੀ ਨੂੰ ਫੋਲਡ ਕਰਾਂਗੇ, ਇੰਨੀ ਇਹਨੂੰ ਆਪਾਂ ਨੇ ਕੱਟਣਾ ਨਹੀਂ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਮੋੜ ਕੇ ਰੱਖਣਾ, ਇਸ ਤਰ੍ਹਾਂ ਇਹਨੂੰ ਤੁਸੀਂ ਇਸ ਤਰ੍ਹਾਂ ਮੋੜਨਾ। ਮੋੜ ਕੇ ਇੱਥੇ ਆਪਾਂ ਹਨਾ ਸੇਫਟੀ ਪਿੰਨ ਨੇ ਜਿਹੜੇ ਉਹ ਲਾ ਲੈਂਦੇ ਆ, ਪੱਗ ਪਿੰਨ ਮੈਂ ਲਾ ਕੇ ਦਿਖਾਉਣੀ ਆ ਤੁਹਾਨੂੰ। ਹਾਂਜੀ, ਆ ਦੇਖੋ ਇਸ ਤਰ੍ਹਾਂ ਆਪਾਂ ਨੇ ਹਨਾ ਇੰਨੀ ਕੁ ਆਪਣੀ ਜਿਹੜੀ ਕਢਾਈ ਹੈ ਰੱਖ ਕੇ ਇਹਨੂੰ ਉੱਪਰ ਨੂੰ ਫੋਲਡ ਕਰਕੇ ਆਪਾਂ ਜਿਹੜੇ ਪਿੰਨ ਨੇ ਲਗਾਤੇ, ਕਿਉਂਕਿ ਹਨਾ ਇਹ ਨੈਚੁਰਲ ਕਰੇਪ ਦੀ ਸਲਵਾਰ ਹੈ, ਇਹ ਤਿਲਕਦੀ ਹੈਗੀ। ਹੁਣ ਜੀ ਜਿਹੜੀ ਇਹ ਮੈਂ ਸਲਵਾਰ ਕੱਟ ਰਹੀ ਹਾਂ, ਇਹਦੀ ਜਿਹੜੀ ਲੈਂਥ ਹੈ ਹਨਾ ਨੀਚੇ ਬਿਨਾਂ ਬੈਲਟ ਤੋਂ ਇਹ ਸਾਢੇ ਉਨੱਤੀ ਇੰਚ ਕਟਾਈ ਕਰੂੰ ਮੈਂ, ਸਾਢੇ ਅਠਾਈ ਇੰਚ ਤਿਆਰ ਹੈ, ਸਾਢੇ ਅਠਾਈ ਇੰਚ ਇਹ ਸਲਵਾਰ ਤਿਆਰ ਹੈ। ਦੇਖੋ ਮੈਂ ਲਾਉਂਗੀ ਨਿਸ਼ਾਨੀ ਸਾਢੇ ਉਨੱਤੀ ਇੰਚ ਤੇ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹਦੇ ਵਿੱਚ ਕੀ ਕਰਨਾ ਹੈ, ਇਹ ਤਾਂ ਆਪਣੀ ਅੱਗੋਂ ਹੋ ਗਈ, ਆਪਣੀ ਪਿੱਛੋਂ ਸਲਵਾਰ ਚੱਕੀ ਨਾ ਜਾਵੇ, ਇਹਦੇ ਵਿੱਚ ਆਪਾਂ ਢਾਈ ਇੰਚ ਕੱਪੜਾ ਹੋਰ ਪਲੱਸ ਕਰ ਦਾਂਗੇ। ਇਹਦੇ ਇਹ ਆਪਾਂ ਨਿਸ਼ਾਨੀ ਹੈ ਜਿਹੜੀ ਆਪਾਂ ਬੱਤੀ ਇੰਚ ਤੇ ਲਾਤੀ, ਠੀਕ ਹੈ ਜੀ। ਜਿੰਨੀ ਤੁਹਾਡੀ ਲੈਂਥ ਤਿਆਰ ਹੈ ਉਹਦੇ ਵਿੱਚ ਤੁਸੀਂ ਬਲਾਂ ਦਾ ਮਾਰਜਨ ਰੱਖ ਕੇ ਨਿਸ਼ਾਨੀ ਲਾਉਣੀ ਹੈ, ਉਦੋਂ ਬਾਅਦ ਤੁਸੀਂ ਢਾਈ ਇੰਚ ਨਿਸ਼ਾਨੀ ਹੋਰ ਲਾਉਣੀ ਹੈ। ਹੁਣ ਇਹ ਟੋਟਲ ਕਿੰਨਾ ਹੋ ਗਿਆ ਦੇਖੋ, ਇਹ ਟੋਟਲ ਬੱਤੀ ਇੰਚ ਹੋ ਗਿਆ। ਹੁਣ ਮੈਂ ਬੱਤੀ ਇੰਚ ਇੱਧਰਲੇ ਪਾਸਿਓਂ ਨਿਸ਼ਾਨੀ ਲਾਉਂਗੀ, ਦੇਖੋ ਬੱਤੀ ਇੰਚ, ਠੀਕ ਹੈ। ਹੁਣ ਆਪਾਂ ਜੀ ਇਹ ਹੋ ਗਿਆ। ਉਹ ਜਿਹੜਾ ਢਾਈ ਇੰਚ ਹੈ ਉਹ ਆਪਣਾ ਜਿਹੜਾ ਆਹ ਲੰਬੀ ਆਪਣੀ ਟੇਢੀ ਸਿਉਣ ਹੈ ਇਹਦੇ ਵਿੱਚ ਪੈ ਜਾਊਗਾ, ਤਾਂ ਕਿ ਪਿੱਛੋਂ ਆਪਣੀ ਸਲਵਾਰ ਚੱਕੀ ਨਾ ਜਾਵੇ। ਹੁਣ ਆਪਣੀ ਜਿੰਨੀ ਸਲਵਾਰ ਦੀ ਆਪਾਂ ਲੈਂਥ ਰੱਖਣੀ, ਆਪਣੀ ਆਹ ਪਹਿਲਾਂ ਨਿਸ਼ਾਨੀ ਲਾਈ ਤੀ, ਹੁਣ ਆਪਾਂ ਇਹਨੂੰ ਮਿਲਾ ਦਾਂਗੇ। ਇਧਰੋਂ ਤਾਂ ਆਪਾਂ ਓਨੀ ਰੱਖਣੀ ਹੈ, ਇਧਰੋਂ ਇਸ ਤਰ੍ਹਾਂ। ਦੇਖੋ ਇੱਥੇ ਆ ਕੇ ਦਿਖਾ ਹੁਣ ਨਿਸ਼ਾਨੀ ਲੱਗੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਜਿਹੜਾ ਇੱਧਰੋਂ ਆਪਾਂ ਇਕੱਠਾ ਸਾਈਜ਼ ਹੈ ਹਨਾ, ਮੂਹਰੋਂ ਇਕੱਠੇ ਪਾਸਿਓਂ ਆਪਾਂ ਇੱਥੋਂ ਆਪਾਂ ਇਹ ਟੇਢੀ ਜਿਹੜੀ ਕਾਟ ਹੈ ਢਾਈ ਇੰਚ ਦੀ ਇਹ ਪਾ ਦੇਣੀ ਹੈ। ਹੁਣ ਉਰੋਂ ਆਪਾਂ ਆਪਣਾ ਜਿਹੜਾ ਆਸਣ ਹੈ ਉਹ ਰੱਖਣਾ ਹੈਗਾ ਦਸ ਇੰਚ। ਆਪਾਂ ਆਪਣਾ ਆਸਣ ਹਨਾ, ਜਿਹਨੂੰ ਝੋਲੀ ਕਹਿੰਦੇ ਨੇ, ਇਹ ਰੱਖ ਕੇ ਇਹਦੀ ਨਿਸ਼ਾਨੀ ਲਾ ਲਈ ਦਸ ਇੰਚ ਦੀ। ਹੁਣ ਆਪਾਂ ਇਧਰੋਂ ਜਿੰਨੀ ਆਪਾਂ ਨੇ ਮੂਹਰੀ ਰੱਖਣੀ ਹੈ ਉਹਦੇ ਵਿੱਚ ਤੁਸੀਂ ਇੱਕ ਇੰਚ ਐਕਸਟਰਾ ਰੱਖ ਲਿਓ। ਮੈਂ ਇਹਦੀ ਮੂਹਰੀ ਹੈ ਨਾ ਅੱਠ ਇੰਚ ਤਿਆਰ ਰੱਖੂੰਗੀ, ਮੈਂ ਨੌ ਇੰਚ ਤੇ ਕਟਾਈ ਕਰੂੰਗੀ ਇਹਦੀ ਇਸ ਤਰ੍ਹਾਂ, ਕਿਉਂਕਿ ਜੇ ਤੁਸੀਂ ਮੂਹਰੀ ਥੋੜ੍ਹੀ ਕੋਈ ਛੋਟੀ ਉਹ ਬਾਅਦ 'ਚ ਵੀ ਹੋ ਸਕਦੀ ਹੈ, ਲੇਕਿਨ ਜੇ ਵੱਡੀ ਕਰਨੀ ਹੈ ਉਹ ਨਹੀਂ ਹੁੰਦੀ। ਤੁਸੀਂ ਉਰੇ ਨੌ ਇੰਚ ਤੇ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਉਰੋਂ ਇਹਨੂੰ ਆਪਾਂ ਨੇ ਐਂ ਮਿਲਾਉਣਾ। ਆਹ ਉਰੋਂ ਫੜੋ, ਦੇਖੋ ਇਸ ਤਰ੍ਹਾਂ ਇਹ ਹੈ ਨਾ ਜਿਹੜਾ ਇੱਕ ਪਹੁੰਚ ਹੈ ਆਪਾਂ ਇਹਦੀ ਜਿਹੜੀ ਕਟਿੰਗ ਹੈ ਉਹ ਕਰ ਦਿੰਦੇ ਹਾਂ। ਕਿਉਂਕਿ ਦੇਖੋ ਇਹ ਆਪਾਂ ਐਵੇਂ ਵੀ ਕਟਿੰਗ ਕਰ ਸਕਦੇ ਹਾਂ, ਕਿਉਂਕਿ ਫਿਰ ਐਂ ਹੁੰਦਾ ਵੀ ਕੱਪੜੇ 'ਚ ਕਾਣ ਪੈ ਜੂ। ਪਹਿਲਾਂ ਆਪਾਂ ਸਿੱਧਾ ਕਟਿੰਗ ਕਰਕੇ ਬਾਅਦ 'ਚ ਕੱਪੜਾ ਉਤਾਰਾਂਗੇ। ਪ੍ਰਿੰਸ ਉਰੇ ਆਈ, ਇਸ ਤਰ੍ਹਾਂ। ਹੁਣ ਆਪਾਂ ਜਿਹੜੀ ਇਹ ਕਾਟ ਇੱਧਰ ਇਹ ਪਾ ਦਾਂਗੇ।
ਇੱਥੇ ਆਪਾਂ ਛੋਟਾ ਜਿਹਾ ਹਨਾ ਕੱਟ ਲਾ ਦਿੰਦੇ ਆ, ਕਿਉਂਕਿ ਆਪਾਂ ਸੈਂਟਰ ਵਾਲਾ ਵਲ ਹੈ ਜਿਹੜਾ ਉਹ ਕੱਟ ਤੋਂ ਚੱਕ ਕੇ ਪਾਵਾਂਗੇ। ਹੁਣ ਆਪਾਂ ਜਿਹੜੀ ਆਹ ਵਾਲੀ ਕਾਟ ਹੈ ਇਹ ਪਾ ਦਾਂਗੇ। ਦੇਖੋ, ਇਹ ਆਪਣਾ ਹਨਾ ਇੱਕ ਪੌਂਚਾ ਜਿਹੜਾ ਇਹ ਕੱਟਿਆ ਗਿਆ। ਆਪਾਂ ਹੁਣ ਇਹਨੂੰ ਰੱਖ ਕੇ ਜਿਹੜਾ ਦੂਸਰਾ ਪੌਂਚਾ ਆਪਾਂ ਉਹ ਕੱਟਾਂਗੇ। ਹਾਂਜੀ, ਇਹ ਆਪਾਂ ਦੇਖੋ ਜਿਹੜਾ ਪਹਿਲਾਂ ਹਨਾ ਪੌਂਚਾ ਕੱਟਿਆ ਸੀ, ਉਹ ਆਪਾਂ ਨੇ ਇਹਦੇ ਉੱਤੇ ਜਿਹੜੀ ਆਪਣੀ ਕਢਾਈ ਹੈ ਇਹਦੇ ਨਾਲ ਬਿਲਕੁਲ ਲਾ ਕੇ ਇਸ ਤਰ੍ਹਾਂ ਧਰ ਲਿਆ। ਆ ਦੇਖੋ, ਇਹ ਇਸ ਤਰ੍ਹਾਂ ਕੱਟਿਆ ਜਾਊ ਜਦੋਂ, ਕਿਉਂਕਿ ਇਹਨੂੰ ਇਹਦੇ ਨਾਲ ਆਪਾਂ ਮੋੜਾਂਗੇ ਫਿਰ ਇਹ ਐਂ ਟੇਢੀ ਕਾਟ ਆ ਜੂ। ਹੁਣ ਆਪਾਂ ਬਸ ਇਹਦੇ ਨਾਲ ਨਾਲ ਹਨਾ ਆਪਣਾ ਜਿਹੜਾ ਪੱਲਾ ਇਹਦੀ ਕਟਿੰਗ ਕਰ ਦਿੰਦੇ ਆ। ਇਸ ਤਰ੍ਹਾਂ ਆਪਾਂ ਹੁਣ ਇੱਧਰੋਂ ਕੱਟ ਦਿੰਦੇ ਹਾਂ। ਹਾਂਜੀ, ਹੁਣ ਆਪਾਂ ਇਹਦੀ ਜਿਹੜੀ ਲਾਈਨਿੰਗ ਹੈ ਹਨਾ ਉਹ ਕੱਟਣੀ ਆ। ਉਹ ਆਪਾਂ ਕਿਸ ਤਰ੍ਹਾਂ ਕੱਟਣੀ ਆ, ਤੁਸੀਂ ਨਾ ਇਹਦਾ ਇਹ ਆਹ ਚੀਜ਼ ਮਿਣ ਲੈਣੀ ਆ। ਇਹਦੀ ਇਹ ਹੈ ਨਾ ਬਾਈ ਇੰਚ ਆਉਂਦੀ ਹੈ, ਤੁਸੀਂ ਇੱਕ ਇੰਚ ਜ਼ਿਆਦਾ ਕੱਟ ਲੈਣੀ ਹੈ ਹਨਾ। ਆਪਾਂ ਤੇਈ ਇੰਚ ਕੱਪੜਾ ਹੋ ਗਿਆ, ਦੂਹਰਾ ਹੋ ਗਿਆ ਛਿਆਲੀ ਇੰਚ। ਹੁਣ ਜਿਹੜੀ ਆਪਣੀ ਇਹ ਲੋਨ ਹੈ ਹਨਾ, ਦੇਖੋ ਇਹਦਾ ਜਿਹੜਾ ਆਹ ਵਾਲਾ ਪਣਾ ਇਹ ਤਾਂ ਘੱਟ ਹੈ ਹਨਾ, ਇਹ ਤਾਂ ਆਉਂਦਾ ਨਹੀਂ ਹੈਗਾ ਉਦੋਂ। ਇਹ ਤੁਸੀਂ ਪਤਾ ਕੀ ਕਰਨਾ ਹੈ, ਤੁਸੀਂ ਇੱਧਰੋਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਵੀ ਆਪਾਂ ਹਨਾ ਜਿਹੜੀ ਸਿਉਣ ਹੈ ਉਹ ਪਾਉਂਦੇ ਨਹੀਂ ਹੈਗੇ, ਲਾਈਨਿੰਗ ਵੀ ਆਪਾਂ ਇਸ ਤਰ੍ਹਾਂ ਹੀ ਕੱਟਾਂਗੇ। ਆਪਾਂ ਨੇ ਇਸ ਇੱਧਰੋਂ ਤੇਈ ਇੰਚ ਪਲੱਸ ਤੇਈ ਇੰਚ ਹਨਾ, ਇਹ ਹੋ ਗਿਆ ਜੀ ਛਿਆਲੀ ਇੰਚ ਹੋ ਗਿਆ।
ਆ ਦੇਖੋ, ਛਿਆਲੀ ਇੰਚ ਹੋ ਗਿਆ। ਇੱਥੋਂ ਆਪਾਂ ਨਾ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਕੱਠੇ ਹੀ ਇਹਦੇ ਚਾਰੇ ਕੁੰਦੇ ਜਿਹੜੇ ਇਹ ਉਹ ਕੱਟ ਲਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਦੋ ਲੰਬਾਈਆਂ ਨੇ ਹਨਾ ਜਿਹੜੀਆਂ ਇਹ ਲੈ ਲਈਆਂ। ਇਹਨੂੰ ਆਪਾਂ ਪੂਰਾ ਸੈੱਟ ਕਰਕੇ ਆਪਾਂ ਦੋਨੋਂ ਸਾਈਡ ਤੋਂ ਇਹਨੂੰ ਇੱਕ ਵਾਰ ਮਿਣ ਲਾਂਗੇ। ਆ ਦੇਖੋ, ਇਧਰੋਂ ਤਾਂ ਛਿਆਲੀ ਇੰਚ ਪੂਰਾ, ਫਿਰ ਆਪਾਂ ਵਿਚਾਲੋਂ ਮਿਣ ਲਾਂਗੇ, ਇੱਥੋਂ ਵੀ ਪੂਰਾ ਛਿਆਲੀ ਇੰਚ, ਫਿਰ ਆਪਾਂ ਇਸ ਸਾਈਡ ਤੋਂ ਮਿਣਾਂਗੇ। ਇਹਦੇ ਵਿੱਚ ਥੋੜਾ ਜਿਹਾ ਕਾਣ ਲੱਗਦਾ, ਔਰ ਦੇਖੀ ਫੜੀ ਸੀ ਵਾਲੀ ਤੋਂ। ਆ ਦੇਖੋ, ਇਹਦੇ ਇਹ ਇੰਨਾ ਕੁ ਕਾਣ ਹੈ ਜਿਹੜਾ ਇਹ ਆਪਾਂ ਕੱਢ ਦਾਂਗੇ। ਹੁਣ ਆਪਾਂ ਇਹਨੂੰ ਇੱਕ ਵਾਰ ਫੇਰ ਫੋਲਡ ਕਰਾਂਗੇ ਜੀ, ਇਹ ਇਸ ਤਰ੍ਹਾਂ। ਦੇਖੋ, ਹੁਣ ਆਪਣੀ ਇਹ ਹੈ ਨਾ ਦੋਏ ਸਲਵਾਰ ਦੇ ਜਿਹੜੇ ਦੋਏ ਪੌਂਚੇ ਨੇ ਉਹਨਾਂ ਦੀ ਜਿਹੜੀ ਲਾਈਨਿੰਗ ਹੈ ਕੱਟੀ ਜਾਊਗੀ। ਕੋਈ ਆਪਾਂ ਨੇ ਹਨਾ ਲਾਈਨਿੰਗ ਦੇ ਵਿੱਚ ਜੋੜ ਨਹੀਂ ਪਾਉਣਾ, ਠੀਕ ਹੈ। ਇਹਦੀ ਜਿਹੜੀ ਸਟ੍ਰੇਟ ਸਲਵਾਰ ਦੀ ਲਾਈਨਿੰਗ ਹੈ ਉਹ ਇਸ ਤਰ੍ਹਾਂ ਕੱਟੀ ਜਾਂਦੀ ਹੈ। ਹੁਣ ਆਪਾਂ ਇਹਦੇ ਵਿੱਚੋਂ ਚਾਹੇ ਤੁਸੀਂ ਚਾਰੇ ਪੀਸ ਧਰ ਲਓ, ਇਹ ਤੁਹਾਡੀ ਮਰਜ਼ੀ ਹੈ। ਆਪਾਂ ਇਹਦੇ ਵਿੱਚੋਂ ਦੋ ਪੀਸ ਇਸ ਤਰ੍ਹਾਂ ਧਰਾਂਗੇ। ਆ ਦੇਖੋ, ਆਪਾਂ ਨਾ ਜਿਹੜਾ ਇਹਦੇ ਵਿੱਚ ਆਪਾਂ ਨੇ ਥੋੜੀ ਜਿਹੀ ਲਾਈਨਿੰਗ ਦੀ ਢਿੱਲ ਦੇਣੀ ਹੈਗੀ, ਉਹ ਆਪਾਂ ਇਸ ਸਾਈਡ ਵਧਾਵਾਂਗੇ। ਜਿਹੜੀ ਆਪਾਂ ਨੇ ਇੱਧਰਲੀ ਸਾਈਡ ਹੈ ਉਹ ਨਹੀਂ ਆਪਾਂ ਵਧਾਉਂਦੇ, ਉਹਨੂੰ ਇਸ ਸਾਈਡ ਵਧਾਉਣਾ ਤੁਸੀਂ, ਇਹ ਇਸ ਤਰ੍ਹਾਂ। ਇਹ ਦੇਖੋ, ਇੰਨੀ ਇੰਨੀ ਕੁ ਆਪਾਂ ਜਿਹੜੀ ਲਾਈਨਿੰਗ ਦੀ ਹੈ ਨਾ ਇਹ ਆਪਾਂ ਪਹਿਲਾਂ ਹੀ ਜ਼ਿਆਦਾ ਰੱਖਿਆ ਸੀਗਾ ਇਹ।
ਆਹ ਦੇਖੋ ਜੀ, ਹੈ ਨਾ, ਇਸ ਤਰ੍ਹਾਂ ਆਪਾਂ ਨੇ ਜਿਹੜੀ ਲਾਈਨਿੰਗ ਹੈ ਸੈੱਟ ਕਰਨੀ ਹੈ। ਜਿਹੜੀ ਆਪਾਂ ਨੇ ਇਹ ਲਾਈਨਿੰਗ ਹੈ ਨਾ ਜ਼ਿਆਦਾ ਰੱਖੀ ਹੈ, ਜਦੋਂ ਆਪਾਂ ਸਿਉਣ ਮਾਰ ਕੇ ਬਾਅਦ ਚ ਹੈ ਨਾ ਕਈ ਵਾਰ ਜੇ ਲਾਈਨਿੰਗ ਘੱਟ ਜੇ ਫਿਰ ਆਪਣੀ ਉੱਪਰਲੀ ਜਿਹੜੀ ਸਲਵਾਰ ਉਹ ਚ ਖਿੱਚ ਪਈ ਜਾਊ। ਇਹ ਜਿਹੜੀ ਤੁਸੀਂ ਇੱਕੀ ਇੰਚ ਦੀ ਸਪੇਸ ਇੱਧਰਲੇ ਪਾਸੇ ਵੱਧ ਰੱਖਣੀ ਆ। ਇਹ ਆਪਣੇ ਚਾਰੇ ਪੱਲੇ ਹੋ ਗਏ। ਹੁਣ ਬਸ ਆਪਾਂ ਇਹਦੀ ਜਿਹੜੀ ਕਟਿੰਗ ਹੈ ਉਹ ਕਰ ਦਾਂਗੇ। ਨਾਲ ਕਟਿੰਗ ਕਰ ਦਿੰਦੇ ਹਾਂ ਇਹਦੀ। ਇਸ ਤਰ੍ਹਾਂ ਆਪਣੀ ਹੈ ਨਾ ਜਿਹੜੀ ਇਹ ਕਟਿੰਗ ਹੈ ਇਹਦੀ ਹੋ ਗਈ। ਬਸ ਇਹਦੀ ਜਿਹੜੀ ਸਟਿਚਿੰਗ ਹੈ ਹਨਾ, ਜਿਹੜੀ ਮੈंने ਪਿਛਲੀ ਵੀਡੀਓ ਪਾਈ ਸੀਗੀ ਸਟ੍ਰੇਟ ਸਲਵਾਰ ਦੀ, ਆ ਮੂਹਰੀਆਂ ਤੁਹਾਨੂੰ ਉਹਦੇ ਵਿੱਚ ਦੱਸਿਆ ਸੀ ਪੇਸਟਿੰਗ ਵੀ ਇਹਦੀ ਮੂਹਰੀਆਂ ਦੀ ਕਿਸ ਤਰ੍ਹਾਂ ਕਰਨੀ ਹੈ, ਉਹ ਤੁਸੀਂ ਉਸੇ ਤਰ੍ਹਾਂ ਹੀ ਕਰਨੀ ਹੈ। ਬਸ ਹੁਣ ਆਪਣੀ ਜਿੰਨੀ ਬੈਲਟ ਤਿਆਰ ਆਪਾਂ ਬੈਲਟ ਕੱਟ ਲਾਂਗੇ। ਇਸ ਤਰ੍ਹਾਂ ਜਿਹੜੀ ਇਹ ਲਾਈਨਿੰਗ ਵਾਲੀ ਸਟ੍ਰੇਟ ਸਲਵਾਰ ਹੈ ਵੀਹ, ਇੱਕੀ, ਬਾਈ, ਇਹ ਤਿੰਨ ਨਾਪ ਲਈ ਸਟ੍ਰੇਟ ਸਲਵਾਰ ਇਹ ਬਹੁਤ ਸੋਹਣੀ ਜਿਹੜੀ ਸੈੱਟ ਆਉਂਦੀ ਹੈ। ਤੁਸੀਂ ਇਸੇ ਤਰ੍ਹਾਂ ਹਨਾ ਸਟ੍ਰੇਟ ਸਲਵਾਰ ਦੀ ਜਿਹੜੀ ਕਟਿੰਗ ਹੈ ਉਹ ਕਰਕੇ ਤੇ ਬਣਾ ਕੇ ਦੇਖਿਓ ਵੀ ਤੁਹਾਡੀ ਕਿਸ ਤਰ੍ਹਾਂ ਬਣਦੀ ਆ। ਵੀਡੀਓ ਨੂੰ ਪਲੀਜ਼ ਸਾਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਜੀ।